ਕੁਐਸਚਨ ਤੁਸੀਂ ਪੁੱਛਣਾ ਹੈ, ਕੋਈ ਚੀਜ਼ ਤੁਹਾਨੂੰ ਕਲੀਅਰ ਨਹੀਂ ਹੈ, ਤੁਹਾਡੇ ਰਿਲੇਟਿਡ ਹੀ ਉਹ ਗੱਲ ਕਰਨਗੇ। ਤੁਹਾਨੂੰ ਜਾਗਰੂਕ ਕਰਨਾ ਇੱਕ ਹੁੰਦਾ ਵਾ ਕਿ ਜੋ ਪੇਸ਼ੈਂਟ ਨੇ ਉਹ ਤਾਂ ਚਲੋ ਹੈਗੇ ਹੀ ਨੇ, ਜੋ ਪੇਸ਼ੈਂਟ ਨੇ, ਬਿਮਾਰ ਨੇ, ਉਹ ਤਾਂ ਡੈਫੀਨੇਟਲੀ ਆਪਣੇ ਆਪ ਨੂੰ ਲੈ ਕੇ ਕੰਸਰਨ ਦੇ ਵਿੱਚ ਹੈਗੇ ਹੀ ਨੇ ਵੀ ਅਸੀਂ ਕਿਵੇਂ ਖਾਣਾ, ਕਿਵੇਂ ਕੀ ਕਰਨਾ। ਬਟ ਜੋ ਨਾਲ ਵੀ ਆਏ ਨੇ ਉਹਨਾਂ ਨੂੰ ਵੀ ਜਾਗਰੂਕ ਕਰਨਾ ਸਾਡਾ ਧਰਮ ਬਣਦਾ ਹੈ, ਕਿਉਂਕਿ ਸਾਡਾ ਕੰਮ ਹੀ ਇਹੀ ਹੈ। ਤੇ ਤੁਹਾਡੇ ਪੰਜ ਸੱਤ ਮਿੰਟ ਅਸੀਂ ਲਵਾਂਗੇ, ਜਿਹਦੇ ਵਿੱਚ ਤੁਸੀਂ ਅਗਰ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਪੁੱਛ ਸਕਦੇ ਹੋ। ਹੈਲਥ ਰਿਲੇਟਿਡ ਕੋਈ ਅਗਰ ਗੱਲ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ, ਪੁੱਛ ਸਕਦੇ ਹੋ। ਤੇ ਇਹਦੇ ਨਾਲ ਹੀ ਜਿਵੇਂ ਕਿ ਨਾ ਹੋ ਕੀ ਰਿਹਾ ਹੈ, ਜਿਹੜਾ ਤਾਂ ਪੇਸ਼ੈਂਟ ਹੈ ਉਹ ਤਾਂ ਆਪਣੀ ਗੱਲ ਨੂੰ ਸਮਝਦਾ ਵੀ ਆ, ਉਹਨੂੰ ਸਮਝ ਲੱਗਦੀ ਵੀ ਆ ਕਿਤੇ ਨਾ ਕਿਤੇ, ਬਟ ਉਹ ਇਰੀਟੇਟ ਹੁੰਦਾ, ਉਹ ਚੀਜ਼ਾਂ ਨੂੰ ਫੋਲੋ ਨਹੀਂ ਕਰਦਾ। ਤੇ ਤੁਸੀਂ ਉਹਨਾਂ ਦੇ ਨਾਲ ਹੁੰਦੇ ਹੋ, ਤੁਹਾਡਾ ਫਰਜ਼ ਬਣਦਾ ਹੈ ਕਿ ਅਸੀਂ ਆਉਣ ਵਾਲਾ ਸਮਾਂ ਉਹਨਾਂ ਦਾ ਵਧੀਆ ਕਰਨਾ। ਅਸੀਂ ਉਹਨਾਂ ਦਾ ਨਹੀਂ ਵਧੀਆ ਕਰਨਾ, ਅਸੀਂ ਆਪਣਾ ਵਧੀਆ ਕਰਨਾ। ਕਾਰਨ ਇਹ ਹੈ, ਪੇਸ਼ੈਂਟ ਇੱਕ ਹੁੰਦਾ, ਬਿਮਾਰ ਘਰ 'ਚ ਇੱਕ ਹੁੰਦਾ, ਪਰ ਉਹਦੇ ਪਿੱਛੇ ਸਾਰੇ ਹੀ ਪ੍ਰੋਬਲਮ ਹੀ ਚੱਲ ਰਹੀ ਹੁੰਦੀ ਹੈ। ਤੇ ਹੁਣ ਵੈਦ ਜੀ ਆਣਗੇ, ਅਗਰ ਤੁਸੀਂ ਕੁਝ ਪੁੱਛਣਾ ਹੋਏਗਾ ਤਾਂ ਉਹਨਾਂ ਤੋਂ ਪੁੱਛ ਲਿਓ, ਤੇ ਤੁਹਾਨੂੰ ਉਹ ਵੀ ਪੇਸ਼ੈਂਟ ਰੂਬਰੂ ਕਰਵਾਵਾਂਗੇ ਅਸੀਂ, ਜਿਹੜੇ ਪੇਸ਼ੈਂਟ ਪਹਿਲਾਂ ਬਿਮਾਰ ਰਹਿ ਰਹੇ ਸੀ, ਕੰਡੀਸ਼ਨ ਉਹਨਾਂ ਦੀ ਬੜੀ ਟਫ ਸੀ, ਔਖਾ ਹੋ ਰਿਹਾ ਸੀਗਾ ਉਹਨਾਂ ਨੂੰ, ਬਟ ਹੁਣ ਅੱਗੇ ਤੋਂ ਉਹ ਮੈਡੀਸਿਨ ਲੈ ਰਹੇ ਨੇ, ਆਪਣਾ ਡਾਈਟ ਚਾਰਟ ਫੋਲੋ ਕਰ ਰਹੇ ਨੇ, ਹਰ ਚੀਜ਼ ਨੂੰ ਮੰਨ ਰਹੇ ਨੇ ਤੇ ਬਹੁਤ ਵਧੀਆ ਜੀਵਨ ਅੱਗੇ ਨਾਲੋਂ ਵਧੀਆ ਹੋ ਗਿਆ। ਉਹਨਾਂ ਦੇ ਘਰ ਦੇ ਵੀ ਨਾਲ ਨੇ ਤੇ ਬਹੁਤ ਵਧੀਆ ਜੀਵਨ ਬਤੀਤ ਕਰ ਰਹੇ ਨੇ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਜਿਹੜੇ ਨਵੇਂ ਮਰੀਜ਼ ਸਾਡੇ ਤੇ ਵਿਸ਼ਵਾਸ ਕਰਕੇ ਆਏ ਨੇ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ। ਆ ਇੱਕ ਜਿਹੜੇ ਮੇਰੇ ਕੋਲੇ ਪਹਿਲਾਂ ਮਰੀਜ਼ ਆਏ ਸੀ, ਮਦਨ ਲਾਲ ਜੀ, ਤਰਸੇਮ ਸਿੰਘ ਜੀ, ਕਿੱਥੇ ਨੇਗੇ ਬੈਠੇ? ਮਦਨ ਲਾਲ ਜੀ, ਤਰਸੇਮ ਸਿੰਘ ਜੀ, ਆ ਜਾਓ, ਦੋਨੇ ਆ ਜਾਓ ਆੜੀ ਆੜੀ। ਇਹਨਾਂ ਨੂੰ ਤਾਂ ਦੋਨਾਂ ਨੂੰ ਇਕੱਠੇ ਬੁਲਾਇਆ, ਇਹ ਦੋਨੋਂ ਬੰਦੇ ਹਾਰਟ ਦੀ ਦਵਾਈ ਇਕੱਠੇ ਲੈ ਕੇ ਗਏ ਸੀ। ਇਹ ਦੋਨੋਂ ਇਕੱਠੇ ਹੀ ਆਏ ਸੀ। ਇੱਕ ਇੱਕ ਮਹੀਨਾ ਹੋ ਗਿਆ ਇਹਨਾਂ ਨੂੰ ਦਵਾਈ ਖਾਂਦਿਆਂ ਨੂੰ। ਅੱਜ ਇੱਕ ਬੰਦਾ ਤਾਂ ਕਹਿੰਦਾ ਮੈਨੂੰ ਫਰਕ ਨਹੀਂ ਆਇਆ, ਇੱਕ ਬੰਦਾ ਕਹਿੰਦਾ ਮੈਨੂੰ ਫਰਕ ਆ ਗਿਆ। ਇਹਨਾਂ ਨੂੰ ਮੈਂ ਤਾਂ ਹੀ ਪਹਿਲਾਂ ਰੂਬਰੂ ਕੀਤਾ ਵੀ ਉਹਦੇ ਵਿੱਚ ਜਦੋਂ ਸਾਨੂੰ ਦੋ ਢਾਈ ਮਹੀਨੇ ਮਰੀਜ਼ ਕਹਿੰਦਾ ਹੈਗਾ ਨਾ ਵੀ ਯਾਰ ਕੋਈ ਫਰਕ ਨਹੀਂ ਆਇਆ ਹਲੇ, ਮੈਂ ਠੀਕ ਨਹੀਂ ਹੋਇਆ, ਕੋਈ ਨਾ ਕੋਈ ਉਹਦੇ ਵਿੱਚ ਰੀਜਨ ਹੁੰਦਾ ਜਾਂ ਉਹਦੀ ਕੋਈ ਖਾਣ ਦੀ ਮਿਸਟੇਕਿੰਗ ਹੁੰਦੀ ਆ, ਕੋਈ ਨਾ ਕੋਈ ਕਾਰਨ ਜ਼ਰੂਰ ਲੱਭਦਾ। ਜੇ ਕੋਈ ਕਾਰਨ ਨਹੀਂ ਲੱਭੂਗਾ, ਉਦੋਂ ਅੱਗੇ ਫਿਰ ਰੱਬ ਰਾਖਾ ਹੀ ਹੋ ਜਾਂਦਾ। ਜਦੋਂ ਇਹਨੂੰ ਮੈਂ ਬਰੀਕੀ ਨਾਲ ਪੁੱਛਿਆ ਤਾਂ ਉਹੀ ਕਾਰਨ ਹੋਇਆ ਕਿ ਇਹਦੇ ਖਾਣ ਦੇ ਵਿੱਚ ਤੇ ਇਹਦੇ ਖਾਣ ਦੇ ਵਿੱਚ ਕਿੰਨੀਆਂ ਕਮੀਆਂ ਨਿਕਲ ਆਈਆਂ।
ਉਹਨਾਂ ਨੇ ਪੂਰੇ ਆਪਣੇ ਤਰੀਕੇ ਨਾਲ ਇਲਾਜ ਕੀਤਾ ਜਿਵੇਂ ਅਸੀਂ ਦੱਸਿਆ, ਔਰ ਇਹਨਾਂ ਨੇ ਉਹਦੇ ਵਿੱਚੋਂ ਚਾਲੀ ਪੰਜਾਹ ਪਰਸੈਂਟ ਵੀ ਪੂਰਾ ਨਹੀਂ ਕੀਤਾ ਤੇ ਇਹਨਾਂ ਨੂੰ ਫਰਕ ਨਹੀਂ ਆਇਆ। ਮਾਈਕ ਫੜਾਓ ਇਹਨਾਂ ਨੂੰ, ਉਹ ਪਹਿਲਾਂ ਉਧਰ ਫੜਾਓ, ਕੋਲੇ ਕਰਕੇ ਰੱਖੋ।
ਹਾਂਜੀ।
ਬਾਪੂ ਜੀ, ਕਿੰਨੇ ਦਿਨ ਹੋਏ ਆਂਦਿਆਂ ਨੂੰ ਤੁਹਾਨੂੰ?
ਇਹ ਦੋ ਵਾਰੀ ਲੈ ਗਿਆ ਜੀ, ਅੱਜ ਤੀਜੀ ਵਾਰੀ ਦਵਾਈ ਲੈਣਾ।
ਇੱਕ ਮਹੀਨਾ ਹੋ ਗਿਆ ਨਾ?
ਹਾਂਜੀ।
ਤੇ ਹੁਣ ਕਿਵੇਂ ਹੋ?
ਹੁਣ ਠੀਕ ਹੈ ਜੀ, ਬਹੁਤ ਫਰਕ ਹੈ।
ਤੇ ਆਪ ਤੁਹਾਡਾ ਨਾਲ ਦਾ ਆੜੀ ਕਿਉਂ ਨਹੀਂ ਠੀਕ ਹੋਇਆ?
ਇਹ ਮੇਰੇ ਨਾਲ ਰਹਿ ਕੇ ਪੈ ਜੂਗਾ ਫਰਕ।
ਹੈਂ?
ਮੇਰੇ ਨਾਲ ਰਹੂਗਾ ਤਾਂ ਫਰਕ ਪੈ ਜੂਗਾ।
ਹਾਂ, ਇਹਨੂੰ ਨਾਲ ਰੱਖੋ, ਜਿਵੇਂ ਤੁਸੀਂ ਖਾਂਦੇ ਪੀਂਦੇ ਹੋ ਉਵੇਂ ਹੀ ਕਰਨਾ, ਸਮਝ ਗਏ?
ਹਾਂਜੀ। ਹਾਂਜੀ।
ਜਿਹੜਾ ਬੰਦਾ ਦਵਾਈ ਟਾਈਮ ਨਾਲ ਖਾਂਦਾ ਗਾ ਨਾ, ਜੇ ਤੌਰ ਤਰੀਕੇ ਨਾਲ ਖਾਊਗਾ, ਉਹਦੇ ਮਹੀਨੇ ਘਟਦੇ ਆ। ਔਰ ਮਹੀਨੇ ਦੀ ਦਵਾਈ ਕੋਈ ਸਸਤੀ ਨਹੀਂ ਹੈਗੀ, ਇੱਥੇ ਕੋਈ ਮੈਂ ਫ੍ਰੀ ਨਹੀਂ ਵੰਡ ਰਿਹਾ ਵੀ ਤੁਸੀਂ ਲਈ ਜਾਵੋਗੇ।
ਹਾਂਜੀ।
ਅਸੀਂ ਇਹ ਵੀ ਕਹਿੰਦੇ ਆ ਵੀ ਬੰਦਾ ਜਿਹੜਾ ਡਾਈਟ ਚਾਰਟ ਤੇ ਪੂਰਨ ਤਰੀਕੇ ਨਾਲ ਜਿਵੇਂ ਅਸੀਂ ਕਹਿੰਦੇ ਆ, ਜੇ ਤੁਸੀਂ ਉਵੇਂ ਦਵਾਈ ਖਾਂਦੇ ਹੋ ਤਾਂ ਹੋ ਸਕਦਾ ਜਿਹੜੀ ਅਸੀਂ ਅੱਠ ਦਸ ਮਹੀਨੇ ਤੱਕ ਦਵਾਈ ਲੈ ਜਾਂਦੇ ਹਾਂ, ਹੋ ਸਕਦਾ ਤੁਸੀਂ ਸੱਤ 'ਚ ਹੀ ਕਲੀਅਰ ਕਰ ਦਿਓ। ਉਹ ਦੋ ਤਿੰਨ ਮਹੀਨੇ ਦੀ ਜੇ ਤੁਹਾਡੀ ਦਵਾਈ ਘਟ ਜਾਊਗੀ, ਤੁਹਾਡੇ ਹੀ ਪੈਸੇ ਬਚਣੇ ਆ, ਸਾਡਾ ਕੁਛ ਨਹੀਂ ਜਾਣਾ। ਅਸੀਂ ਆਪਣੇ ਹਜ਼ਾਰ ਪੰਦਰਾਂ ਸੌ ਦੇ ਲਾਲਚ ਲਈ ਕਿਸੇ ਦਾ ਦਸ ਹਜ਼ਾਰ ਖਰਾਬ ਨਹੀਂ ਕਰਾਉਣਾ ਚਾਹੁੰਦੇ, ਸਮਝ ਗਏ? ਮੰਨ ਲਓ ਜੇ ਅਸੀਂ ਦਸ ਹਜ਼ਾਰ ਲੈਂਦੇ ਹਾਂ ਤੇ ਉਹਦੇ ਵਿੱਚੋਂ ਜੇ ਹਜ਼ਾਰ ਪੰਦਰਾਂ ਸੌ ਬਚਣਾ ਸੀ, ਅਸੀਂ ਕਿਸੇ ਦਾ ਦਸ ਹਜ਼ਾਰ ਕਿਉਂ ਖਰਾਬ ਕਰਾਈਏ? ਜੇ ਤੁਸੀਂ ਪ੍ਰੋਪਰ ਪਰਹੇਜ਼ ਰੱਖेंगे ਹੋ ਤਾਂ ਨੈਚੁਰਲੀ ਗੱਲ ਹੈ ਕਿ ਤੁਹਾਡੀ ਦਵਾਈ ਜੇ ਦਸ ਮਹੀਨੇ ਕਹਿੰਦੇ ਆ ਤਾਂ ਹੋ ਸਕਦਾ ਸੱਤ ਅੱਠ ਤੇ ਹੀ ਸਿਮਟ ਜੇ, ਦੋ ਮਹੀਨਿਆਂ ਦੇ ਪੈਸੇ ਬਚਣਗੇ। ਇਹ ਫਰਕ ਹੁੰਦਾ ਵੀ ਜਿਹੜਾ ਬੰਦਾ ਕਹਿੰਦਾ ਯਾਰ ਮੈਨੂੰ ਫਰਕ ਨਹੀਂ ਆਇਆ, ਕਿਉਂਕਿ ਜਦੋਂ ਬੰਦਾ ਕਹਿੰਦਾ ਨਾ ਫਰਕ ਨਹੀਂ ਆਇਆ, ਅਸੀਂ ਉਹਦੀ ਉਹਨੂੰ ਬਿਠਾ ਲਈਦਾ ਵੀ ਯਾਰ ਇਹਦਾ ਰੀਜਨ ਦੱਸੋ ਕੀ ਆ, ਵੀ ਇਹਦੇ ਕੋਈ ਖਾਣ ਪੀਣ ਦੇ ਵਿੱਚ ਕਮੀ ਆ ਗਈ। ਔਰ ਇਹ ਦੇਖੋ, ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਲੇ ਕੋਈ ਬਹੁਤ ਵੱਡੇ ਵੱਡੇ ਡਾਕਟਰ ਆ, ਇਹ ਤਾਂ ਪਰਮਾਤਮਾ ਦਾ ਹੀ ਇੱਕ ਕਿਰਪਾ ਗੀ ਜਿਹਦੀ ਬਖਸ਼ਿਸ਼ ਸਦਕਾ ਇਹ ਕੰਮ ਚੱਲੀ ਜਾਂਦਾ, ਤੁਸੀਂ ਠੀਕ ਹੋਈ ਜਾਂਦੇ ਹੋ। ਐਡੀ ਐਡੀ ਦੂਰੋਂ ਲੋਕ ਸਾਡੇ ਤੇ ਵਿਸ਼ਵਾਸ ਕਰਕੇ ਆਉਂਦੇ ਆ, ਸਾਨੂੰ ਵੀ ਹੈਰਾਨੀ ਹੁੰਦੀ ਆ। ਉਹ ਬੰਦਾ ਆਇਆ, ਬਾਊ ਜੀ ਕਿੱਥੋਂ ਆਇਆ ਗੇ? ਅਸਾਮ ਤੋਂ ਆਇਆ। ਖੜੇ ਹੋਏ ਬਾਊ ਜੀ, ਕੈਮਰਾ ਪਹੁੰਚਾਈ, ਆਹ ਮਾਈਕ ਪਹੁੰਚਾਈ ਉੱਥੇ। ਅਸਾਮ ਤੋਂ ਵਿਚਾਰੇ ਚਾਹ ਪੱਤੀ ਲੈ ਕੇ ਆਇਆ, ਕਿਉਂਕਿ ਤੁਹਾਨੂੰ ਪਤਾ ਅਸਾਮ ਦੀ ਚਾਹ ਪੱਤੀ ਬੜੀ ਮਸ਼ਹੂਰ ਆ। ਪਹਿਲੀ ਵਾਰੀ ਆਇਆ। ਇਹਦਾ ਪੰਜ ਚਾਰ ਦਿਨ ਮੈਨੂੰ ਪਹਿਲਾਂ ਫੋਨ ਆਇਆ, ਹਿੰਦੀ ਬੋਲਦਾ ਮੈਂ, इनका पाँच सात दिन पहले फ़ोन आया था मेरे को कि मैंने जल्दी से जल्दी मिलना है आपको, कि मैं कहाँ हूँ। फिर मैंने बोला यार तू मानसा आ जा। दिल्ली तक बाय एयर आया है, वहाँ से इस फिर बाय कार आया है। ਅਸਾਮ ਕਿੱਥੇ ਹੈ ਤੇ ਪੰਜਾਬ ਕਿੱਥੇ ਹੈ?
ਲੱਖਾਂ ਦੀ ਗਿਣਤੀ ਵਿੱਚ, लाखों की गिनती में ये डॉक्टर छोड़ के आया है। भैया, माइक पास में कर लो। कहाँ से आए हो? बिल्कुल पास में कर लो, पास में।
हम हम लोग दोनों आया है आसाम नहीं, आसाम का थोड़ा आगे बंगाल, सिलीगुड़ी, जो दार्जिलिंग और सिक्किम का मेन रूट है, वहाँ से चार घंटा लगता है, वही सिलीगुड़ी।
सिलीगुड़ी से।
बाई ट्रेन इधर से आपको लगभग बाई ट्रेन है डायरेक्ट सिलीगुड़ी से, यहाँ कम से कम पैंतीस छत्तीस घंटा लगेगा बाई ट्रेन। हम लोग फ्लाइट में आया दिल्ली और दिल्ली से फिर इधर मानसा आया। हम डॉक्टर साहब को फ़ोन किया था चार पाँच दिन पहले, क्योंकि मेरा तीन साल पहले हार्ट का ब्लॉकेज हुआ था। डॉक्टर बोल रहे हैं कोरोनरी एंजियोग्राफी करने के लिए, मैं तो सीटी एंजियोग्राफी करके पता चला कि ब्लॉकेज है, लेकिन स्टेंट नहीं डाला, क्योंकि मेरा विश्वास है जितने सारे यूट्यूब का वीडियो और डॉक्टर साहब का ये देखा है कि ये ट्रीटमेंट करने से ये ब्लॉकेज जाएंगे। लेकिन वही है, हम तो लाइफस्टाइल मेंटेन कर रहे हैं, अ, तेल अ, तेल का तेल का चीज़ लेते ही नहीं है, दो महीना से हो गया। चिकन मटन तो एकदम बंद कर दिया, कुछ लेते ही नहीं है। मटन दो ऐसे भी एक साल से मटन नहीं खाते थे, चिकन भी टोटली बंद किया है, लेकिन पेन होता है अभी भी। तो अभी इसीलिए डॉक्टर साहब के पास आए कि पूरा ट्रीटमेंट करके अ, कैसे अ, इसको ठीक किया जाए, क्योंकि एलोपैथिक ट्रीटमेंट में स्टेंट और बाईपास का छोड़ के कोई उपाय नहीं है और वो क्यूरेटिव भी नहीं है। अब स्टेंट डालने से देखा जाता है किसी को छः महीना, किसी को छः साल, पाँच साल के बाद फिर दोबारा ब्लॉकेज होता है, फिर दो तीन चार सात दस स्टेंट का होता है जिसका कोई अंत नहीं है, तो कोई परमानेंट सोल्यूशन नहीं होता है, इसीलिए हम हैं इधर पे।
बहुत बहुत धन्यवाद, परमात्मा आपको तंदुरुस्ती बख्शे। आप इतनी दूर से हमारे पे विश्वास करके आए हैं। God bless you.
Thank you sir, thank you.
देखो ਕੀ ਹੋਇਆ, मैं आपको एक बात बताता हूँ हिंदी में। यहाँ पे सर्जरी किए हुए मरीज भी बैठे हैं और उनके बाद में दो दो स्टंट भी डल गए हैं। लुधियाना में एक हमारे पास पंचकुला से मरीज आते हैं, बाबूजी हैं, पचहत्तर साल की उम्र है, फैक्ट्री चलाते हैं, उनके बच्चे जर्मन में सेटल हैं, उनके चौदह स्टंट डले हैं। अब ये देख लो भी चौदह स्टंट किसने डाले होंगे, कैसे डलवाए होंगे। अब उसको बोल दिया है भी अब आपका ना कोई सर्जरी हो सकता है, ना ही आपको स्टंट पाने की कोई जगह है। उनकी वीडियो चेक कर लेना, मेरे पेज पे डली हुई है, अब वो बिल्कुल ठीक ठाक है। ये भगवान की कृपा है। ये मैं नहीं कह रहा कोई मैं कोई बहुत बड़ा हकीम हूँ या वैद हूँ या भी मैं लोगों को ठीक कर रहा हूँ, ये परमात्मा ही ठीक कर रहा है। ਮਨਜੀਤ ਸਿੰਘ ਜੀ, ਇੱਕ ਹਰਜੀਤ ਬੀਬੀ ਡ- ਡੱਬ ਵਾਲੀ ਤੋਂ ਆਈ ਹੋਈ ਆ, ਕਿੱਥੇ ਆ ਗਈ? ਡੱਬ ਵਾਲੀ ਤੋਂ ਜੀਪ ਲੈ ਕੇ ਆਈ ਹੈਗੀ ਆ। ਬੀਬੀ ਦੀਆਂ ਪਹਿਲਾਂ ਦੀਆਂ ਵੀ ਰਿਪੋਰਟਾਂ ਪਈਆਂ ਨੇ ਤੇ ਹੁਣ ਦੀਆਂ ਵੀ ਪਈਆਂ ਨੇ। ਬੀਬੀ ਕਿੱਥੇ ਚਲੀ ਗਈ? ਉਹ ਬੈਠੀ ਆ ਲੋਕੀ ਦੇਖ ਕਿਤੇ। ਆ ਜਾ ਇੱਧਰ ਆ ਜਾ।
ਬੇਬੇ ਨੂੰ ਮੈਂ ਪੁੱਛਿਆ, ਮੈਂ ਕਿਹਾ ਬੇਬੇ ਸੁੱਖ ਨਾਂ ਕੀ ਆ? ਕਹਿੰਦੀ ਸੁੱਖ ਮਹਿਕ ਕੌਰ। ਮੈਂ ਕਿਹਾ ਉਦੋਂ ਵੀ ਇਹ ਨਾਂ ਰੱਖਦੇ ਸੀ? ਕਹਿੰਦੀ ਹਾਂ, ਕਹਿੰਦੀ ਬਾਪੂ ਨੇ ਰੱਖਿਆ ਤੇਰੇ ਨੇ। ਦੇਖ ਲਓ, ਅੱਜ ਤੋਂ ਜਿਹੜਾ ਹੁਣ ਨਾਂ ਚੱਲਦਾ ਉਹ ਪੱਚੀ ਤੀਹ ਸਾਲ ਪਹਿਲਾਂ ਬਾਪੂ ਨੇ ਇਹਦਾ ਸੋਚਿਆ ਹੋਇਆ ਸੀਗਾ। ਆਹ ਦੇਖੋ ਬੀਬੀ ਵੀ ਕਿੰਨੇ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ?
ਚਾਰ ਮਹੀਨੇ ਹੋ ਗਏ ਜੀ, ਅੱਜ ਚੌਥੇ, ਅੱਜ ਪੰਦਰਾਂ ਦਿਨਾਂ ਨੂੰ ਹੁਣ ਖਾ ਕੇ ਚਾਰ ਪੂਰੇ ਹੋ ਜਾਣ।
ਹੁਣ ਕਿਵੇਂ ਆ?
ਹੁਣ ਜੀ ਬਹੁਤ ਵਧੀਆ, ਠੀਕ ਆ। ਮੈਂ ਅੱਗੇ ਮੈਥੋਂ ਤੁਰਿਆ ਤਰਿਆ ਨਹੀਂ ਜਾਂਦਾ ਸੀ, ਹੁਣ ਮੈਂ ਵਧੀਆ ਆਪਦਾ ਕੰਮ ਧੰਦਾ ਘਰ ਦਾ ਕਰਦੀ ਹਾਂ। ਉਦੋਂ ਮੇਰੀ ਹਾਰਟ ਪੰਪ ਘੱਟ ਕਰਦਾ ਸੀਗਾ ਅਤੇ ਹੁਣ ਵੀ ਈਕੋ ਕਰਾਈ ਆ ਅਤੇ ਹੁਣ ਉਹ ਤਰਵੰਜਾ ਪਰਸੈਂਟ ਆ।
ਤੇ ਡਾਕਟਰਾਂ ਨੇ ਕੀ ਕਿਹਾ ਗਾ?
ਡਾਕਟਰਾਂ ਦੇ ਜੀ ਰਿਪੋਰਟ ਵਿਖਾਈ ਸੀ ਹੁਣ ਜਿਹੜੇ ਡਾਕਟਰ ਤੋਂ ਮੈਡੀਸਨ ਲੈਂਦੇ ਹਾਂ, ਉਹ ਕਹਿੰਦੇ ਵੀ ਮੈਨੂੰ ਤਾਂ ਇੰਨਾ ਹੈ ਹੀ ਨਹੀਂ ਸੀਗਾ ਵੀ ਤੁਹਾਡੀ, ਉਹਨਾਂ ਨੂੰ ਐਂ ਲੱਗਿਆ ਵੀ ਇਹ ਸਾਡੀ ਦਵਾਈ ਨਾਲ ਅਸੀਂ ਦੱਸਿਆ ਨਹੀਂ, ਅਤੇ ਕਹਿੰਦੇ ਵੀ ਸਾਨੂੰ ਤਾਂ ਇੰਨਾ ਲੱਗਦਾ ਨਹੀਂ ਸੀਗਾ, ਪਰ ਤੁਹਾਡੀ ਰਿਪੋਰਟ ਬਹੁਤ ਗੁੱਡ ਆਈ ਆ।
ਹਾਂ, ਹਾਂ, ਡਾਕਟਰ ਇਸੇ ਭੁਲੇਖੇ 'ਚ ਆ ਵੀ ਮੈਂ ਅੰਗਰੇਜ਼ੀ ਦਵਾਈ ਨਾਲ ਹੀ ਪਤਾ ਨਹੀਂ ਬੀਬੀ ਦੀ ਹਾਰਟ ਪੰਪਿੰਗ ਵੱਧ ਗਈ। ਪਹਿਲਾਂ ਅਠਾਈ ਤੋਂ ਤੀਹ ਸੀ, ਹੁਣ ਤਰਵੰਜਾ ਤੇ ਚਲੀ ਗਈ ਆ। ਕਿਉਂਕਿ ਜਦੋਂ ਪੱਚੀ ਤੋਂ ਤੀਹ ਪਰਸੈਂਟ ਹਾਰਟ ਪੰਪਿੰਗ ਹੁੰਦੀ ਆ ਨਾ, ਉਦੋਂ ਬੰਦੇ ਨੂੰ ਤੁਰਨ 'ਚ ਤਾਂ ਪ੍ਰੋਬਲਮ ਹੁੰਦੀ ਆ। ਆ ਹੁਣ ਹੀ ਇੱਥੇ ਇੱਕ ਪੁਲਿਸ ਵਾਲੇ ਭਾਜੀ ਆਏ ਸੀਗੇ, ਚਲੇ ਗਏ, ਮੇਰਾ ਖਿਆਲ ਵਾਪਸ ਭੇਜਿਆ ਉਹਨਾਂ ਨੂੰ ਮੈਂ। ਉਹਨਾਂ ਦੀ ਹਾਰਟ ਪੰਪਿੰਗ ਪੱਚੀ ਤੋਂ ਤੀਹ ਪਰਸੈਂਟ ਲਿਖੀ ਹੋਈ ਆ ਡਾਕਟਰ ਨੇ। ਪਰ ਜਦੋਂ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਭਾਜੀ ਕੋਈ ਤਕਲੀਫ? ਕਹਿੰਦਾ ਕੁਛ ਵੀ ਨਹੀਂ ਹੈਗੀ, ਨਾ ਚੱਲਣ 'ਚ, ਨਾ ਤੁਰਨ 'ਚ, ਨਾ ਸਾਹ ਚੜ੍ਹਦਾ, ਨਾ ਕੋਈ ਦਰਦ ਹੁੰਦਾ। ਉਹਨਾਂ ਨੂੰ ਮੈਂ ਵਾਪਸ ਭੇਜਿਆ, ਮੈਂ ਕਿਹਾ ਦੁਬਾਰਾ ਡਾਕਟਰ ਤੋਂ ਚੈੱਕ ਕਰਾ ਲਓ, ਜਿਹੜੀ ਤੁਹਾਡੀ ਪੱਚੀ ਤੋਂ ਤੀਹ ਰਿਪੋਰਟ ਆ ਨਾ, ਤਾਂ ਤੁਸੀਂ ਤੁਰ ਵੀ ਨਹੀਂ ਸੀ ਸਕਦੇ, ਤੇ ਉਹ ਬੰਦਾ ਤੁਰਿਆ ਫਿਰਦਾ ਆ। ਹੁਣ ਹੀ ਗਏ ਨੇ ਉਹ, ਵਾਪਸ ਭੇਜਿਆ ਉਹਨਾਂ ਨੂੰ ਮੈਂ। ਸੋ ਇਹ ਨਹੀਂ ਹੈਗਾ ਵੀ ਜਿਹੜਾ ਬੰਦਾ ਸਾਡੀ ਸਮਝ 'ਚ ਨਹੀਂ ਆਉਂਦਾ ਜਾਂ ਜਿਹਨੂੰ ਦਵਾਈ ਦੀ ਲੋੜ ਹੈ ਨਹੀਂ, ਆਪਾਂ ਉਹਨੂੰ ਦਵਾਈ ਦੇ ਦਈਏ। ਬਲਵਿੰਦਰ ਸਿੰਘ ਜੀ, ਇੱਕ ਬਲਵਿੰਦਰ ਸਿੰਘ ਤੇ ਪਾਲ ਸਿੰਘ। ਬਲਵਿੰਦਰ ਸਿੰਘ ਜੀ ਕਿੱਥੇ ਨੇ? ਆ ਜਾ ਬਾਪੂ, ਆ ਜਾ ਜਲਦੀ। ਬਾਪ ਇੱਕ ਹਾਂ, ਬਾਪੂ ਨੂੰ ਵੀ ਇੱਕ ਮਹੀਨਾ ਹੀ ਹੋਇਆ। ਇਹ ਅੱਜ ਮੈਂ ਤਿੰਨ ਮਰੀਜ਼ ਉਹ ਕੱਢੇ ਸੀ ਵੀ ਜਿਨ੍ਹਾਂ ਨੂੰ ਇੱਕ ਇੱਕ ਮਹੀਨਾ ਹੋ ਗਿਆ ਵੀ ਫਰਕ ਆ ਗਿਆ। ਜਦ ਕਿ ਮੈਂ ਇਹ ਕਹਿਣਾ ਵੀ ਯਾਰ ਇੱਕ ਮਹੀਨੇ ਡੇਢ ਮਹੀਨੇ ਬਾਅਦ ਫਰਕ ਆਊਗਾ ਤੁਹਾਨੂੰ। ਅਸੀਂ ਹਰ ਮਰੀਜ਼ ਨੂੰ ਕਹਿੰਦੇ ਹਾਂ ਹਾਰਟ ਦੇ ਨੂੰ ਵੀ ਤੁਹਾਨੂੰ ਮਹੀਨੇ ਡੇਢ ਮਹੀਨੇ ਬਾਅਦ ਫਰਕ ਆਣਾ, ਪਰ ਅੱਜ ਮੈਂ ਤਿੰਨ ਮਰੀਜ਼ ਉਹ ਕੱਢੇ ਜਿਹੜੇ ਕਹਿੰਦੇ ਮਹੀਨੇ ਦੇ ਵਿੱਚ ਹੀ ਫਰਕ ਆ ਗਿਆ। ਉਹਦਾ ਰੀਜ਼ਨ ਕੀ ਹੋਇਆ ਕਿ ਹਰ ਇਹ ਡਾਈਟ ਚਾਰਟ ਤੇ ਖੁਰਾਕ ਤੇ ਨਿਰਭਰ ਹੈ। ਜਿੰਨਾ ਚਿਰ ਆਪਾਂ ਖੁਰਾਕ ਨਹੀਂ ਨਾ ਬਦਲਦੇ, ਅਸੀਂ ਕਹਿੰਦੇ ਹਾਂ ਵੀ ਯਾਰ ਚਾਰ ਪੰਜ ਸੌ ਗ੍ਰਾਮ ਫਰੂਟ ਖਾ ਲਓ, ਜਦੋਂ ਦੋ ਮਹੀਨੇ ਬਾਅਦ ਪੁੱਛਦੇ ਹੋ ਕਹਿੰਦਾ ਸੇਬ ਖਾ ਲੈਂਦਾ। ਹੁਣ ਇੱਕ ਸੇਬ ਖਾਣ ਨਾਲ ਸੌ ਗ੍ਰਾਮ ਦਾ ਜਾਂ ਪੰਜਾਹ ਗ੍ਰਾਮ ਦਾ ਸੇਬ ਖਾਣ ਨਾਲ ਉਹ ਚਾਰ ਪੰਜ ਸੌ ਗ੍ਰਾਮ ਫਰੂਟ ਦੀ ਕਮੀ ਪੂਰੀ ਹੋ ਜੂਗੀ?
ਜੇ ਅਸੀਂ ਕਹਿੰਦੇ ਹਾਂ ਚਾਰ ਪੰਜ ਸੌ ਗ੍ਰਾਮ ਸ਼ਾਮ ਨੂੰ ਸਲਾਦ ਖਾਣਾ, ਅਗਲਾ ਕਹਿੰਦਾ ਜੀ ਮੈਂ ਖੀਰਾ ਖਾ ਲਿਆ। ਕਿੱਥੇ ਚਾਰ ਪੰਜ ਸੌ ਗ੍ਰਾਮ ਸਲਾਦ ਆ, ਕਿੱਥੇ ਇਕੱਲਾ ਖੀਰਾ ਗਾ। ਇਸ ਲਈ ਜੋ ਅਸੀਂ ਕਹਿੰਦੇ ਹੁੰਦੇ ਹਾਂ ਉਹ 'ਤੇ ਥੋੜ੍ਹੀ ਜਿਹੀ ਗੌਰ ਕਰਿਆ ਕਰੋ। ਇੱਕ ਅਸੀਂ ਕਹਿੰਦੇ ਹੁੰਦੇ ਹਾਂ, ਕਈ ਮਰੀਜ਼ਾਂ ਨੂੰ ਅਸੀਂ ਕਹਿੰਦੇ ਹਾਂ ਵੀ ਯਾਰ ਕਾੜਾ ਠੰਡਾ ਕਰਕੇ ਚਮਚਿਆਂ ਨਾਲ ਸਿਪ ਸਿਪ ਕਰਕੇ ਪੀਣਾ। ਜਦੋਂ ਅਗਲਾ ਕਹਿੰਦਾ ਦੋ ਮਹੀਨੇ ਬਾਅਦ ਯਾਰ ਮੈਨੂੰ ਫਰਕ ਨਹੀਂ ਪਿਆ, ਜਦੋਂ ਪੁੱਛੀਦਾ ਵੀ ਕਾੜਾ ਕਿਵੇਂ ਪੀਂਦੇ ਹੋ, ਅਗਲਾ ਕਹਿੰਦਾ ਜੀ ਬਸ ਕੋਸਾ ਜਿਹਾ ਪੀ ਲਈਦਾ। ਜਦ ਕਿ ਅਸੀਂ ਬਾਰ-ਬਾਰ ਲੋਕਾਂ ਨੂੰ ਜਦੋਂ ਪਹਿਲੇ ਦਿਨ ਦਵਾਈ ਦਿੰਦਾ, ਮੈਂ ਸਮਝਾਉਣਾ, ਪਹਿਲਾਂ ਡਾਕਟਰ ਸਮਝਾਉਂਦਾ, ਮੈਂ ਫਿਰ ਦੁਬਾਰਾ ਉਹਨੂੰ ਰਿਪੀਟ ਕਰਦਾ ਵੀ ਕਾੜਾ ਠੰਡਾ ਕਰਕੇ ਚਮਚਿਆਂ ਨਾਲ ਪੀਵੋ ਯਾਰ। ਇਸ ਲਈ ਧਿਆਨ ਰੱਖਿਆ ਕਰੋ, ਜਿਹੜੀ ਵੀ ਚੀਜ਼ ਦੱਸਦੇ ਆ। ਇਹ ਤਿੰਨ ਸਾਲ ਦਾ ਸਾਡਾ ਪਰਸਨਲ ਐਕਸਪੀਰੀਅੰਸ ਹੋ ਗਿਆ ਵੀ ਹਾਰਟ ਦੇ ਮਰੀਜ਼ ਨੂੰ ਕਿਹੜੀ ਚੀਜ਼ ਫਾਇਦਾ ਕਰਦੀ ਆ, ਕਿਹੜੀ ਚੀਜ਼ ਨੁਕਸਾਨ ਕਰਦੀ ਹੈ। ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਕਾਰਨ ਹੈ, ਤਾਂ ਹੀ ਅਸੀਂ ਉਹ ਬੰਦ ਕਰਦੇ ਹਾਂ ਜਾਂ ਤੁਹਾਨੂੰ ਉਹ ਲਾਉਂਦੇ ਹਾਂ। ਬਾਪੂ ਅੱਲਾ ਹੀ ਮਹਿਕਮੂਨ।
ਹਾਂਜੀ।
ਬਾਪੂ ਕਿੰਨੇ ਦਿਨ ਹੋ ਗਏ ਦਵਾਈ ਖਾਂਦੇ ਨੂੰ?
ਮੈਨੂੰ ਇੱਕ ਮਹੀਨੇ ਤੋਂ ਬਾਅਦ ਪੰਜ ਚਾਰ ਦਿਨ ਉੱਤੇ ਹੋਏ ਹੋਣੇ।
ਇੱਕ ਮਹੀਨਾ ਹੋ ਗਿਆ ਨਾ?
ਹਾਂਜੀ, ਹੋ ਗਿਆ ਮਹੀਨਾ ਇੱਕ।
ਹੁਣ ਕਿਵੇਂ ਆ, ਪਹਿਲਾਂ ਨਾਲੋਂ ਕਿੰਨੇ ਪਰਸੈਂਟ ਫਰਕ ਲੱਗਦਾ?
ਹੁਣ ਰੁਪਈਏ ਵੀਹ ਪੈਸੇ ਫਰਕ ਪੈ ਗਿਆ।
ਵੀਹ ਪੈਸੇ ਫਰਕ ਹੈ ਨਾ?
ਹਾਂਜੀ।
ਇਹਦਾ ਵੀ ਕਾਰਨ ਇਹ ਹੈ, ਮੈਂ ਜਦੋਂ ਬਾਪੂ ਨੂੰ ਪੁੱਛਿਆ, ਮੈਂ ਕਿਹਾ ਬਾਪੂ ਸਵੇਰ ਵਾਲਾ ਸ਼ਾਮ ਤੱਕ ਇਹਦੀ ਪੂਰੀ ਪਰ ਡਾਇਗਨੋਜ਼ ਚੈੱਕ ਕੀਤੀ ਵੀ ਇਹ ਸਹੀ ਆ, ਤਾਂ ਪ੍ਰੋਪਰ ਇਹ ਸਹੀ ਹੋ ਨਿਕਲਿਆ, ਕਿਉਂਕਿ ਇਹਦੇ ਬੇਟਾ ਉਹਨਾਂ ਨਾਲ ਤੇਰੇ?
ਹੈਂ ਜੀ?
ਬੇਟਾ ਉਹਨਾਂ ਨਾਲ?
ਹਾਂਜੀ ਹਾਂ, ਮੇਰਾ ਪੁੱਤਰ ਆ ਬੇਟਾ।
ਬੇਟਾ ਕਾ?
ਹਾਂਜੀ।
ਉਹਦਾ ਰੀਜ਼ਨ ਇਹ ਨਿਕਲਿਆ ਕਿਉਂਕਿ ਇਹਦੇ ਬੇਟੇ ਨੇ ਪੂਰਾ ਧਿਆਨ ਰੱਖਿਆ। ਮੈਂ ਜਦੋਂ ਗੱਲ ਕੀਤੀ ਨਾ, ਇਹਦੇ ਬੇਟੇ ਨੇ ਹਰ ਚੀਜ਼ 'ਚ ਇਨਵੋਲਵ ਪਾਈ ਆ ਵੀ ਮੈਂ ਇਹਦਾ ਇਹ ਵੀ ਦਿੰਨਾ, ਇਹ ਵੀ ਦਿੰਨਾ, ਹਨਾ। ਉਹਦਾ ਰੀਜ਼ਨ ਇਹ ਨਿਕਲਿਆ ਕਿ ਇੱਕ ਪੁੱਤ ਨੇ ਪੂਰਾ ਸਾਥ ਦਿੱਤਾ, ਕਿਉਂਕਿ ਇਹੋ ਜਿਹੇ ਮਾਂ ਪਿਓ ਵੀ ਕਰਮ ਵਾਲੇ ਆ ਜਿਨ੍ਹਾਂ ਦਾ ਬੱਚੇ ਧਿਆਨ ਰੱਖਦੇ ਆ। ਕਰੀ ਪੁੱਤਰ ਕੋਲੇ।
ਹਾਂਜੀ।
ਕਿਵੇਂ ਲੱਗਦਾ ਬਾਪੂ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੈ ਗਿਆ ਜੀ, ਵੀਹ ਪੈਸੇ ਫਰਕ ਪੈ ਗਿਆ ਪਹਿਲਾਂ।
ਇਹਦਾ ਕਾਰਨ ਵਿੱਚ ਕੀ ਆ? ਦੇਖੋ, ਇਹਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਵੱਡਾ ਰੋਲ ਨਿਭਾਇਆ ਨਾ, ਕਾਰਨ ਕੀ ਹੁੰਦਾ, ਬਜ਼ੁਰਗਾਂ ਦਾ ਕੋਈ ਧਿਆਨ ਰੱਖਣ ਵਾਲਾ ਨਹੀਂ ਹੁੰਦਾ।
ਠੀਕ।
ਇਹਦੇ ਵਿੱਚ ਕਾਰਨ ਉਹਦੇ ਵਿੱਚ ਪੰਜਾਹ ਪਰਸੈਂਟ ਤੇਰਾ ਯੋਗਦਾਨ ਆ ਵੀ ਤੂੰ ਬਾਪੂ ਨੂੰ ਠੀਕ ਕਰ ਲਿਆ। ਸੋ ਇਦਾਂ ਹੀ ਪੰਜ ਛੇ ਮਹੀਨੇ ਧਿਆਨ ਦਿਓ, ਪਰਮਾਤਮਾ ਬਹੁਤ ਜਲਦੀ ਇਹਨੂੰ ਤੰਦਰੁਸਤੀ ਦੇਊਗਾ। ਬੈਠੋ।
Thank you.
Gurbachan Singh ji ਤੇ ਪਰਮੀ- ਪ੍ਰੀਤਮ ਸਿੰਘ ਜੀ ਕਿੱਥੇ ਨੇ ਜੀ? ਗੁਰਬਚਨ ਤੇ ਪ੍ਰੀਤਮ ਸਿੰਘ ਜੀ, ਗੁਰਬਚਨ ਸਿੰਘ, ਪ੍ਰੀਤਮ ਸਿੰਘ। ਬਾਪੂ ਆ ਜਾ, ਆ ਜਾ, ਆ ਜਾ। ਆਹ ਕੀ ਬਾਤ ਹੈ, ਬਾਪੂ ਨੂੰ ਵੀ ਥੋੜਾ ਹੀ ਟਾਈਮ ਹੋਇਆ ਦਵਾਈ ਖਾਂਦੇ ਨੂੰ। ਬਾਪੂ ਦੇ ਲਾਈ ਮਾੜਾ ਜਿਹਾ। ਬਾਪੂ ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਮਹੀਨਾ ਹੋ ਗਿਆ ਜੀ ਅੱਜ।
ਇਹ ਵੀ ਮਹੀਨੇ ਵਾਲਾ ਹੀ ਆ ਗਿਆ। ਕਿਵੇਂ ਆ ਹੁਣ ਪਹਿਲਾਂ ਨਾਲੋਂ?
ਹੁਣ ਠੀਕ ਆ ਜੀ ਪਹਿਲਾਂ ਨਾਲੋਂ ਕੁਛ।
ਸਾਹ ਸੂ ਚੜਦਾ?
ਸਾਹ ਸੂਹ ਕੋਈ ਚੜਦਾ ਨਹੀਂ ਜੀ, ਪਹਿਲਾਂ ਦਰਦ ਹੁੰਦਾ ਸੀ।
ਮਾਈਕ ਕੋਲੇ ਕਰ ਲੈ ਬਾਬੂ।
ਉਹ ਦਰਦ ਹੁੰਦਾ ਨਹੀਂ ਹੁਣ।
ਤੇ ਡਾਕਟਰਾਂ ਨੇ ਕੀ ਕਿਹਾ ਸੀਗਾ?
ਡਾਕਟਰ ਕਹਿੰਦੇ ਜੀ ਸਟੰਟ ਪਾਉਣਾ ਪਊਗਾ ਤੁਹਾਡੇ।
ਇੱਕ ਸਟੰਟ ਕਦੋਂ?
ਇੱਕ।
ਤੇ ਫਿਰ ਤੂੰ ਕੀ ਕਿਹਾ ਉਹਨੂੰ?
ਉਹ ਕਹਿੰਦੇ ਵੀ ਵੀ ਦੇਖੋ, ਤੁਸੀਂ ਆਪਦੀ ਰਾਏ ਕਰਕੇ ਦੱਸ ਦਿਓ ਸਾਨੂੰ।
ਹਾਂ।
ਉਦੋਂ ਬਾਅਦ ਸਾਨੂੰ ਤੁਹਾਡਾ ਪਤਾ ਚੱਲ ਗਿਆ ਜੀ।
ਅੱਛਾ।
ਵੀ ਆਪਾਂ ਆਖਿਆ ਵੀ ਸਟੰਟ ਨਹੀਂ ਪਵਾਉਣੇ, ਆਪਾਂ ਪਹਿਲਾਂ ਦਵਾਈ ਵਰਤ ਕੇ ਦੇਖਦੇ ਹਾਂ।
ਅੱਛਾ, ਚਲੋ, ਇਹ ਤੁਹਾਡਾ
ਹਾਂ, ਹੁਣ ਪੋਜੀਸ਼ਨ ਪੋਜੀਸ਼ਨ ਠੀਕ ਹੈ ਜੀ ਹੁਣ।
ਚਲੋ, ਬਹੁਤ ਬਹੁਤ ਧੰਨਵਾਦ, ਪਰਮਾਤਮਾ ਸੁੱਖ ਰੱਖੇ, ਤੁਹਾਨੂੰ ਤੰਦਰੁਸਤੀਆਂ ਦੇਵੇ। ਬੈਠੋ ਬਾਪੂ ਜੀ ਤੁਸੀਂ। ਉਹਦਾ ਵੀ ਕਾਰਨ ਬਣਿਆ ਕਿ ਇੱਕ ਮਹੀਨੇ ਦੇ ਵਿੱਚ ਮੈਂ ਚੈੱਕ ਕੀਤਾ ਵੀ ਉਹੀ ਮਰੀਜ਼ ਨੂੰ ਫਰਕ ਪੈਂਦਾ ਜਿਹੜਾ ਪ੍ਰੋਪਰ ਡਾਈਟ ਚਾਰਟ ਤੇ ਤੇ ਪਰਹੇਜ਼ ਪੂਰੇ ਕਰਦਾ। ਜਿਹੜਾ ਵਿੱਚ ਕੜ੍ਹੀ ਦਾ ਸ਼ੌਕੀਨ ਆ, ਜਾਂ ਕਹਿੰਦਾ ਮੈਂ ਦੋ ਪਕੌੜੇ ਖਾ ਲਏ, ਜਾਂ ਕਦੇ ਲੱਸੀ ਪੀ ਲਈ, ਜਾਂ ਕਦੇ ਬਦਾਮਾਂ ਬਦਾਮ ਖਾ ਲਏ, ਦੇਖੋ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਕਰਨੀ ਹੀ ਕਰਨੀ ਹੈ। ਜਦੋਂ ਬੰਦਾ ਮਰੀਜ਼ ਬਣ ਜਾਂਦਾ ਨਾ ਕਿਸੇ ਵੀ ਬਿਮਾਰੀ ਦਾ, ਉਹਨੂੰ ਥੋੜ੍ਹੀ ਤੋਂ ਜਿਹੜੀ ਚੀਜ਼ ਉਹਨੂੰ ਨੁਕਸਾਨ ਕਰਦੀ ਆ, ਉਹ ਚਾਹੇ ਥੋੜ੍ਹੀ ਖਾ ਲਈ ਚਾਹੇ ਬਹੁਤੀ ਖਾ ਲਈ, ਉਹਨੇ ਨੁਕਸਾਨ ਕਰਨਾ ਹੀ ਕਰਨਾ। ਇਸ ਲਈ ਜਿਹੜੀ ਤਿੰਨ ਇੰਚ ਦੀ ਜੀਭ ਆ, ਇਹ ਤੀਹ ਸਾਲ ਉਮਰ ਘਟਾ ਦਿੰਦੀ ਆ ਬੰਦੇ ਦੀ, ਜੇ ਨਾ ਪਰਹੇਜ਼ ਕਰੇ। ਔਰ ਜੇ ਬੰਦਾ ਇਹ 'ਤੇ ਪਰਹੇਜ਼ ਕਰ ਲੈਂਦਾ, ਤੀਹ ਸਾਲ ਦੀ ਉਮਰ ਉਹਦੀ ਵੱਧ ਵੀ ਜਾਂਦੀ ਆ। ਇਹ ਸਾਰਾ ਜੀਭ ਦਾ ਸਵਾਦ ਹੈ। ਬਾਪੂ ਜੀ, ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਮੈਨੂੰ ਤਿੰਨ ਮਹੀਨੇ ਹੋ ਗਏ ਜੀ।
ਕਿਹੜਾ ਪਿੰਡ ਆਪਣਾ?
ਭਾਨਰਾ ਜੀ।
ਹਾਂਜੀ, ਭਾਨਰਾ।
ਭਾਨਰਾ, ਪਟਿਆਲੇ, ਪਟਿਆਲੇ ਲਵੇ।
ਇਹ ਕਿੱਥੇ ਗਾ? ਅੱਛਾ, ਪਟਿਆਲੇ ਕੋਲ ਹੈਗਾ। ਕਿੰਨੇ ਮਹੀਨੇ ਹੋ ਗਏ? ਤਿੰਨ।
ਤਿੰਨ।
ਹੁਣ ਕਿਵੇਂ ਹੋ ਪਹਿਲਾਂ ਨਾਲੋਂ?
ਠੀਕ ਹੈ ਜੀ, ਚੱਲ ਰਿਹਾ ਕੰਮ ਜੀ।
ਚੱਲ ਰਿਹਾ ਨਾ?
ਨਾ, ਠੀਕ ਹੈ।
ਬਾਕੀ ਇੱਕ ਮਹੀਨਾ ਹੋਰ ਹੈ, ਫਿਰ ਤੁਹਾਡੀ ਇੱਕੋ ਕਰਾਵਾਂਗੇ।
ਠੀਕ ਹੈ।
ਠੀਕ ਹੈ।
ਠੀਕ ਹੈ।
ਬਾਪੂ ਦਾ ਵੀ ਮੈਂ ਦੇਖਿਆ, ਬਾਪੂ ਨੇ ਪ੍ਰੋਪਰ ਪਰਹੇਜ਼ ਕੀਤੇ ਆ, ਪ੍ਰੋਪਰ ਡਾਈਟ ਚਾਰਟ ਤੇ ਚੱਲਿਆ, ਤਾਂ ਹੀ ਫਰਕ ਪਿਆ। ਇੱਕ ਤੁਹਾਨੂੰ ਬੰਦਾ ਦਿਖਾਉਂਦੇ ਆ ਵੀ ਜਿਹੜਾ ਬੰਦਾ ਤੁਰ ਕੇ ਵੀ ਨਹੀਂ ਸੀ ਆ ਸਕਦਾ, ਅੱਜ ਨੌ ਕਿਲੋਮੀਟਰ ਸਾਈਕਲ ਚਲਾਉਂਦਾ। ਹਾਰਟ ਦਾ ਮਰੀਜ਼ ਆ, ਪਰ ਦਵਾਈ ਖਾਂਦੇ ਨੂੰ ਨੌ ਦਸ ਮਹੀਨੇ ਹੋ ਗਏ ਆ। ਸਮਝ ਲਓ ਹੁਣ ਦਵਾਈ ਦਾ ਕੋਰਸ ਪੂਰਾ ਹੋ ਚੁੱਕਿਆ ਗਾ। ਗੁਰੂ ਜੀ ਆਇਓ ਮਾੜਾ ਜਿਹਾ, ਆਇਓ ਮਾੜਾ ਜਿਹਾ, ਅੱਗੇ ਆ ਜਾਓ। ਹਾਂ, ਤੁਸੀਂ ਆ ਜਾਓ। ਹਾਂ ਹਾਂ, ਆ ਜਾਓ, ਆ ਜਾਓ।
ਸਾਈਕਲ ਵਾਲੇ ਤੁਸੀਂ।
ਅੱਛਾ, ਇੱਕ ਦੇਖੋ ਸਾਈਕਲ ਵੀ ਇੱਕ ਬਾਂਹ ਨਾਲ ਚਲਾਉਂਦਾ ਬੰਦਾ ਯਾਰ, ਨੌ ਕਿਲੋਮੀਟਰ ਤੇ ਪਿੰਡ ਆ ਇਹਨਾਂ ਦਾ। ਆ ਮੈਨੂੰ ਤਿੰਨ ਚਾਰ ਮਹੀਨੇ ਤੋਂ ਹੀ ਇਹਨਾਂ ਦਾ ਪਤਾ ਲੱਗਿਆ। ਮੈਂ ਵੈਸੇ ਆਦਤ ਪਈ ਹੋਈ ਆ ਵੀ ਕਿੱਥੋਂ ਆਏ ਹੋ ਹਨਾ ਪੁੱਛਣ ਦੀ। ਇਹ ਕਹਿੰਦਾ ਮੈਂ ਤਾਂ ਨੇੜੇ ਆ ਜੀ, ਮੈਂ ਸਾਈਕਲ ਚਲਾ ਕੇ ਹੀ ਆ ਜਾਂਦਾ। ਮੈਂ ਹੈਰਾਨ ਹੋਇਆ ਵੀ ਹਾਰਟ ਦਾ ਮਰੀਜ਼ ਨੌ ਕਿਲੋਮੀਟਰ ਲਗਾਤਾਰ ਸਾਈਕਲ ਚਲਾ ਕੇ ਆਉਂਦਾ, ਫਿਰ ਗਰਮੀ 'ਚ ਹੀ ਸਾਈਕਲ ਚਲਾ ਕੇ ਜਾਂਦਾ। ਦੱਸਿਓ ਕੀ ਕੰਡੀਸ਼ਨ ਸੀ
ਹਾਂਜੀ, ਮੇਰੀ ਬੜੀ ਕੰਡੀਸ਼ਨ ਖਰਾਬ ਸੀ ਜੀ, ਦਰਦ ਉੱਠਦਾ ਸੀਗਾ।
ਜਦੋਂ ਪਹਿਲੇ ਦਿਨ ਆਏ ਸੀਗੇ?
ਉਹਦੇ ਮੈਨੂੰ ਸਾਹ ਚੜ੍ਹਦਾ ਸੀ, ਪਰ ਵੀ ਮੈਂ ਸਾਈਕਲ 'ਤੇ ਆਇਆ ਸੀ।
ਹਾਂ।
ਅਤੇ ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ। ਕੱਲ੍ਹ ਮੈਂ ਦੋ ਕਿਆਰੇ ਬਣਾ ਤੇ ਲਸਣ ਵਾਸਤੇ ਵੱਡੇ ਵੱਡੇ ਖੇਤਾਂ ਹਾਂਜੀ ਹਾਂ, ਅਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਈ ਨਾ ਹੁਣ ਕਦੀ ਦਰਦ ਉੱਠਿਆ, ਨਾ ਕਦੀ ਕੋਈ ਗੋਲੀ ਖਾਧੀ, ਬਸ ਤੁਹਾਡੀਆਂ ਦਵਾਈਆਂ ਕਰਨਾ ਬਸ।
ਮੈਂ ਕੋਲੇ ਕਰੋ, ਮੈਂ ਕੋਲੇ ਕਰੋ। ਕੱਲ੍ਹ ਕੀ ਕੀਤਾ?
ਕੱਲ੍ਹ ਮੈਂ ਦੋ ਕਿਆਰੇ ਬਣਾਏ ਵੱਡੇ ਵੱਡੇ ਲਸਣ ਦੇ।
ਅੱਛਾ।
ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਈ। ਮੈਂ ਦੇਖਿਆ, ਮੈਂ ਕਿਹਾ ਵੀ ਕਿੰਨਾ ਕੰਮ ਕਰ ਸਕਦਾ ਮੈਂ।
ਕਿੰਨੇ
ਕੋਈ ਦਿੱਕਤ ਨਹੀਂ, ਨਾ ਕੋਈ ਥਕਾਵਟ ਹੋਈ, ਨਾ ਕੁਛ, ਕੁਛ ਨਹੀਂ ਹੋਇਆ।
ਕਿੰਨੇ ਘੰਟੇ ਕੰਮ ਕੀਤਾ?
ਸ- ਸ- ਤਿੰਨ ਚਾਰ ਘੰਟੇ ਕੰਮ ਕੀਤਾ ਲਗਾਤਾਰ ਮੈਂ, ਥਕਾਵਟ ਵੀ ਨਹੀਂ ਹੋਈ।
ਜਿਹੜੇ ਡਾਕਟਰ ਇਹਨੂੰ ਕਹਿੰਦੇ ਸੀ ਵੀ ਤੈਨੂੰ ਸਟੰਟ ਪਾਉਣਾ, ਸਟੰਟ ਲਈ ਕਹਿ ਰਹੇ ਸੀ ਕਿ
ਦੋ ਸਟੰਟ ਪਾਏ ਸੀ ਜੀ, ਕੋਈ ਕੰਮ ਨਹੀਂ ਕਰਦੇ ਸੀਗੇ।
ਦੋ ਸਟੰਟ ਪਾਤੇ ਸੀਗੇ, ਸਾਹ ਇਹਨੂੰ ਉੱਥੇ ਦਾ ਉੱਥੇ ਹੀ ਚੜ੍ਹਦਾ ਸੀਗਾ। ਉਹ ਬੰਦਾ ਦੋ ਕਿਆਰੇ ਲਾ ਕੇ ਆਇਆ। ਦੋ ਕਿਆਰੇ ਲਾਉਣ ਦਾ ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਦੋ ਕਿਆਰੇ ਕਿਵੇਂ ਲੱਗਦੇ ਆ, ਚਾਹੇ ਛੋਟੇ ਛੋਟੇ ਹੀ ਹੋਣ, ਸੌ ਗਜ ਦੇ ਪਲਾਟ ਦੇ, ਮਰਲੇ ਦੇ ਪਲਾਟ ਦੇ ਵਿੱਚ ਹੀ ਕਿਆਰਾ ਲਾਉਣਾ ਔਖਾ ਹੋ ਜਾਂਦਾ, ਕਿਉਂਕਿ ਸਾਰੀ ਦਿਹਾੜੀ ਧੁੱਪ 'ਚ ਬਹਿਣਾ ਤਿੰਨ ਚਾਰ ਘੰਟੇ ਕੋਈ ਸੌਖਾ ਕੰਮ ਨਹੀਂ ਹੈਗਾ। ਉਹੀ ਲਾ ਸਕਦਾ ਜਿਹੜਾ ਬੰਦਾ ਬਿਲਕੁਲ ਤੰਦਰੁਸਤ ਹੋਵੇ। ਇਸ ਲਈ ਕੋਸ਼ਿਸ਼ ਕਰਿਆ ਕਰੋ ਜਿੰਨਾ ਹੋ ਸਕੇ ਵੱਧ ਤੋਂ ਵੱਧ ਪਰਹੇਜ਼ ਰੱਖੋ। ਪਰਹੇਜ਼ ਨੇ ਤੁਹਾਨੂੰ ਠੀਕ ਕਰਨਾ। ਇਹ ਕੰਬੀਨੇਸ਼ਨ ਹੈ, ਤੀਹ ਚਾਲੀ ਪਰਸੈਂਟ ਦਵਾਈ ਕੰਮ ਕਰਦੀ ਹੈ, ਤੀਹ ਚਾਲੀ ਪਰਸੈਂਟ ਕਾੜਾ ਕੰਮ ਕਰਦਾ, ਤੀਹ ਚਾਲੀ ਪਰਸੈਂਟ ਤੁਹਾਡੇ ਪਰਹੇਜ਼ ਕੰਮ ਕਰਦੇ ਆ। ਮੈਂ ਹਰ ਵੀਡੀਓ 'ਚ ਕਹਿਣਾ, ਜਿਹੜਾ ਬੰਦਾ ਪਰਹੇਜ਼ ਨਹੀਂ ਕਰ ਸਕਦਾ ਉਹ ਸਾਡੇ ਕੋਲੇ ਨਾ ਆਇਆ ਕਰੋ, ਕਿਉਂਕਿ ਉਹਨੇ ਠੀਕ ਨਹੀਂ ਹੋਣਾ, ਉਹਨੇ ਪੈਸੇ ਹੀ ਖਰਾਬ ਕਰਨੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਨਵੇਂ ਮਰੀਜ਼ ਆਇਆ, ਪਰਮਾਤਮਾ ਉਹਨਾਂ ਨੂੰ ਤੰਦਰੁਸਤ ਰੱਖੇ ਜੀ।
ਪੰਜ ਤੋਂ ਸੱਤ, ਪੰਜ ਤੋਂ ਸੱਤ, ਦਸ ਕੁ ਮਿੰਟ ਲੱਗਣਗੇ, ਕਾੜਾ ਰੈਡੀ ਹੋ ਜਾਏਗਾ, ਤੁਹਾਨੂੰ ਸਰਵ ਕੀਤਾ ਜਾਏਗਾ। ਤੇ ਅੱਜ ਜਿਵੇਂ ਵੈਦ ਜੀ ਨੇ ਦੱਸਿਆ, ਤੁ- ਤੁਸੀਂ ਗੱਲਾਂ ਸੁਣੀਆਂ ਸਾਰੀਆਂ, ਜਿਵੇਂ ਕਿ ਉਹਨਾਂ ਨੇ ਦੱਸਿਆ, ਇੱਕ ਵੀਰ ਜੀ ਨੂੰ ਵੀ ਬੁਲਾਇਆ ਸੀਗਾ, ਹੈ ਨਾ? ਵੀਰ ਜੀ ਨੂੰ ਬੁਲਾਇਆ ਤੇ ਉਹ ਉਹਨਾਂ ਨੇ ਦੱਸਿਆ ਵੀ ਬਾਪੂ ਨੂੰ ਠੀਕ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਉਹਨਾਂ ਦਾ ਹੈ। ਉਹਦਾ ਕਾਰਨ ਹੁੰਦਾ, ਇਸ ਏਜ ਦੇ ਵਿੱਚ ਆ ਕੇ ਨਾ, ਕੋਈ ਵੀ ਏਜ ਹੈ, ਅਗਰ ਕੋਈ ਬਿਮਾਰ ਹੈ, ਉਸ ਏਜ ਦੇ ਵਿੱਚ ਆ ਕੇ ਨਾ ਕਿ ਇਮੋਸ਼ਨਲੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਹ ਜ਼ਰੂਰੀ ਨਹੀਂ ਹੈਗੇ ਕਿ ਵੱਡੇ ਹੋ ਗਏ, ਬਜ਼ੁਰਗ ਹੋ ਗਏ ਜਾਂ ਮੰਨ ਲਓ ਪੈਂਤੀਆਂ ਦੇ ਹੋ ਗਏ, ਆਪਾਂ ਚਾਲੀਆਂ ਦੇ ਹੋ ਗਏ, ਸਾਡਾ ਇਮੋਸ਼ਨਸ ਖਤਮ ਹੋ ਜਾਂਦਾ। ਇੱਦਾਂ ਦਾ ਕੁਛ ਨਹੀਂ ਹੁੰਦਾ। ਜਦੋਂ ਅਸੀਂ ਛੋਟੇ ਹੁੰਦੇ ਹਾਂ, ਸਾਨੂੰ ਮਾੜਾ ਜਿਹਾ ਜ਼ੁਕਾਮ ਲੱਗ ਜਾਵੇ, ਸਾਨੂੰ ਐਂ ਹੋਣ ਲੱਗ ਜਾਂਦਾ ਵੀ ਕੋਈ ਸਿਰ 'ਤੇ ਹੱਥ, ਮੰਮੀ ਨੇ ਸਿਰ 'ਤੇ ਹੱਥ ਫੇਰਤਾ ਜਾਂ ਪਾਪਾ ਨੇ ਸਿਰ 'ਤੇ ਹੱਥ ਫੇਰਤਾ, ਅੱਧਾ ਠੀਕ ਹੋ ਜਾਂਦਾ ਬੱਚਾ। ਸੇਮ ਕੰਡੀਸ਼ਨ ਹਰ ਏਜ 'ਚ ਸਾਰਿਆਂ ਦੀ ਆ। ਹੋ ਕੀ ਰਿਹਾ, ਅਸੀਂ ਸੋਚਦੇ ਹਾਂ ਮੰਮੀ ਪਾਪਾ ਵੱਡੇ ਨੇ, ਅਸੀਂ ਬੱਚੇ ਹਾਂ, ਅਸੀਂ ਬੱਚੇ ਹੀ ਹਾਂ। ਇੱਦਾਂ ਨਹੀਂ ਆ। ਮੰਮੀ ਪਾਪਾ ਵੀ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨਹੀਂ ਨਾਲ ਹੈਗੇ ਹੁਣ, ਹੈ ਨਾ, ਬਟ ਉਹਨਾਂ ਦੇ ਵੀ ਇਮੋਸ਼ਨਸ ਨੇ। ਬੈਠਿਆ ਕਰੋ ਉਹਨਾਂ ਦੇ ਕੋਲ, ਥੋੜ੍ਹੀ ਦੇਰ ਗੱਲਬਾਤ ਕਰਿਆ ਕਰੋ, ਪੁੱਛਿਆ ਕਰੋ। ਔਰ ਵੱਡੇ ਵੀ ਇਸ ਚੀਜ਼ ਨੂੰ ਉਹਨਾਂ ਨੂੰ ਕਰਾਓ ਅਹਿਸਾਸ ਵੀ ਅਸੀਂ, ਸਾਡੇ ਵੀ ਇਮੋਸ਼ਨਸ ਹੈਗੇ ਨੇ। ਲੀਵ it ਨਾ ਕਰਿਆ ਕਰੋ, ਛੱਡਿਆ ਨਾ ਕਰੋ, ਕੋਈ ਨਹੀਂ, ਕੋਈ ਗੱਲ ਨਹੀਂ, ਇਹ ਤਾਂ ਬੱਚੇ ਹੀ ਨੇ। ਨਹੀਂ, ਉਹਨਾਂ ਨੂੰ ਹੁਣ ਤੋਂ ਸਮਝਾਓ। ਜੋ ਅਸੀਂ ਹੁਣ ਤੋਂ ਕਰਾਂਗੇ, ਆਉਣ ਵਾਲੀ ਪੀੜ੍ਹੀ ਸਾਡੇ ਨਾਲ ਉਹੀ ਕਰੂਗੀ।
ਅਸੀਂ ਅੱਜ ਬੇਬੇ ਬਾਪੂ ਨੂੰ ਸਾਂਭ ਰਹੇ ਹਾਂ, ਆਉਣ ਵਾਲੀ ਪੀੜ੍ਹੀ ਸਾਨੂੰ ਸਾਂਭੂਗੀ। ਜਿਸ ਘਰ ਦੇ ਵਿੱਚ ਨਹੀਂ ਸਾਂਭਿਆ ਜਾਂਦਾ, ਉਹ ਤਿਆਰ ਹੋ ਜਾਓ ਫਿਰ, ਤੁਹਾਨੂੰ ਵੀ ਨਹੀਂ ਕਿਸੇ ਨੇ ਅੱਗੇ ਸਾਂਭਣਾ। ਇਹ ਤੁਸੀਂ ਪ੍ਰੈਕਟੀਕਲੀ ਵੀ ਦੇਖਿਆ ਹੋਣਾ, ਬਹੁਤ ਉਮਰਾਂ ਨੇ, ਤੁਸੀਂ ਸਾਰੇ ਵੱਡੇ ਬੈਠੇ ਹੋ ਇੱਥੇ, ਇਹ ਤੁਸੀਂ ਵੀ ਦੇਖਿਆ ਹੋਣਾ। ਜੋ ਅਸੀਂ ਦਿਖਾਵਾਂਗੇ ਉਹੀ ਅੱਗੇ ਹੋਣਾ ਵਾ। ਸੋ ਥੋੜ੍ਹਾ ਜਿਹਾ ਟਾਈਮ ਫੈਮਿਲੀ ਲਈ ਜ਼ਰੂਰ ਕੱਢਿਆ ਕਰੋ, ਫੋਨਾਂ ਤੋਂ ਬਾਹਰ ਆ ਜਾਓ। ਫੋਨ ਦੀ ਦੁਨੀਆ ਨੇ ਤੁਹਾਨੂੰ ਕੁਛ ਨਹੀਂ ਦੇਣਾ। ਰੀਲਾਂ ਦੇਖ ਲਈਆਂ, ਘੰਟੇ, ਦੋ ਘੰਟੇ, ਤਿੰਨ ਘੰਟੇ ਲਗਾ ਲਏ, ਉਹਦਾ ਕੋਈ ਫਾਇਦਾ ਨਹੀਂ ਹੋਣਾ ਆਪਾਂ ਨੂੰ। ਫੈ ਫਾਇਦਾ ਤਾਂ ਜੀ ਦੇ ਨਾਲ ਆ ਨਾ, ਜੇ ਘਰ ਦੇ ਵਿੱਚ ਵੱਡੇ ਨੇ, ਛੋਟੇ ਨੇ, ਉਹਨਾਂ ਦੇ ਨਾਲ ਪਿਆਰ ਦੇ ਨਾਲ ਹੀ ਫਾਇਦਾ ਵਾ। ਹੈਗਾ ਉੱਦਾਂ ਫਾਇਦਾ ਜ਼ਿੰਦਗੀ ਦਾ। अगर घर में कोई ना हो, सिर्फ आप हैं और फ़ोन है, आप वक्त निकाल सकते हो, पर वो फ़ोन आपको इमोशनली सपोर्ट नहीं देगा। वो फ़ोन आपका हाल नहीं पूछेगा। वो फ़ोन आपको ये नहीं कहेगा कि बेटा तुमने रोटी खाई है, या फ़ोन मम्मी नहीं बन जाएगा, फ़ोन बेटा नहीं बनेगा, फ़ोन भाई नहीं बनेगा। सो जब घर में पहुंचते हो तो फ़ोन एक साइड पे रख दो, फैमिली को टाइम दो, माँ बाप को टाइम दो, भाई बहन को टाइम दो। आज आपको अपने ही घर में ये नहीं पता होगा कि मेरे साथ भाई जो है वो क्या कर रहा है, आगे क्या उसका फ्यूचर है, या मैं क्या कर रहा हूँ। नहीं, बाहर वालों को सारा कुछ पता है, क्योंकि दो तीन घंटे तो जाते ही फ़ोन पे लग गए, तो टाइम तो बचा ही नहीं। वही टाइम एक दूसरे को दो, एक दूसरे का ध्यान रखो, एक दूसरे की बात को सुनो तो सही। अभी मेल पर्सन ने ये जो मेल पर्सन है उन्होंने ये अपना रखा है कि बोल रही है, चिक चिक कर रही है, करने दो, फ़ोन में लगे रहो, हाँ ठीक है, ओके, ऐसे ही चल रहा है। नहीं तो कर नहीं ना सकते, बाद में अगली लड़ाई कर लेगी। बट उसको समझा भी सकते हो आप, बैठो तो सही, सुनो तो सही। जिस दिन वो फ़ोन पे सीख गई जीना ना, फिर आप लोगों का जीना दूभर है। तो कहेगी फ़ोन से ही मंगा लो रोटी, ऑनलाइन ही मंगानी पड़ेगी, बीमारियों का घर बनेंगे और क्या होएंगे। यही होना है। तुमने सिखाया उसे फ़ोन चलाना, उस उसे फ़ोन के साथ जीना तुमने सिखाया ना, तो फिर वही करेंगे। बच्चा रोटी नहीं खा रहा, उसको फ़ोन दे दो, तो वो फ़ोन ही देखेगा। कल को आप लोगों को दवाई बूटी रोटी नहीं पूछेगा, क्योंकि उसको तो फ़ोन है, फ़ोन का एडिक्शन है। तो थोड़ा सा टाइम निकालो, पुरानी दुनिया में वापस आए हम, जैसे हमारे बड़े करते थे उस तरीके से हो जाएं। इमोशनली सपोर्ट बहुत ज़रूरी है, पॉजिटिव रहना बहुत ज़रूरी है। तो थोड़ा सा वक्त निकालो आप, अपनों के लिए वक्त निकालो, क्योंकि टाइम बड़ा, ज़िंदगी कितनी की बड़ी है, किसकी सत्तर किसकी सौ साल है, लगा लो सौ साल लगा लो, चलो दो पीढ़ियाँ तीन पीढ़ियाँ चार पीढ़ियाँ देख लो, उसके बाद तो एक लास्ट है ना।
तो वो लास्ट जो है ना, वो प्यार से हो, अच्छे से हो, आधी बीमारी तो घर से ही ख़त्म हो जाएगी। सोच के देखो कितना टाइम देते हो आप एक दूसरे को। फ़ोन से ज़्यादा टाइम किस रिश्ते को दिया है वो देख लो, आज के टाइम में काउंट करके देखना, पता लग जाएगा। सो आप पाँच सात मिनट वेट करो, काढ़ा रेडी हो रहा है, आपको सर्व किया जाएगा, काढ़ा दिया जाएगा। आपने अपना काढ़ा ठंडा करके सिप सिप करके पीना है, ठीक है जी। अगर कोई चीज़ का नहीं पता चलता है तो आपके पास कार्ड है, उस पर नंबर है, आप उस पर क्लियर कर सकते हो। बट थोड़ा सा टाइम फैमिली के लिए ज़रूर सोच के निकालो। आने वाला टाइम अगर हमने अच्छा बनाना है, बहुत टफ हो रहा है टाइम, आने वाला वक्त बड़ा टफ हो रहा है। सो thank you, wait करने के लिए बहुत बहुत शुक्रिया आपका, क्योंकि काढ़ा रेडी होने से पहले नहीं दे सकते हैं हम। तैयार हो जाएगा, दस मिनट में आपको सर्व करेंगे, अनाउंसमेंट दी जाएगी। तो शांति बनाए रखो और सिमरन करो ताकि ये दवाई शुरू हो रही है या जिनकी शुरू हो चुकी है उसका असर बढ़ जाए। परमात्मा से ऊपर तो कुछ भी नहीं है। जिसको भी आप मानते हो उनका सिमरन करके दवाई लो, घर पे भी जाते हो सिमरन करो, जब टाइम लगे भगवान का नाम जरूर लो। ओके जी, thank you so much, आपने इतना कीमती समय हमें दिया, धन्यवाद।